ਕਿਸ ਤਰੀਕੇ ਦੀ ਲੀਡ ਹਾਸਲ ਕੀਤੀ ਗਈ ਹੈ ਆਮ ਆਦਮੀ ਪਾਰਟੀ ਦੇ ਵੱਲੋਂ ਔਰ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕੀਤੀ ਗਈ ਹੈ। 42,649 ਵੋਟਾਂ ਹਾਸਲ ਕੀਤੀਆਂ ਨੇ ਹਰਮੀਤ ਸੰਧੂ ਨੇ। ਔਰ ਕਾਂਗਰਸ ਦੀ ਜੇਕਰ ਗੱਲ ਕਰੀਏ ਤਾਂ 14,010 ਵੋਟਾਂ ਹਾਸਲ ਕੀਤੀਆਂ ਗਈਆਂ ਨੇ, ਭਾਜਪਾ ਦੇ ਵੱਲੋਂ 5762 ਔਰ ਸ਼੍ਰੋਮਣੀ ਅਕਾਲੀ ਦਲ ਦੂਸਰੇ ਨੰਬਰ ਤੇ ਰਹੇ ਨੇ। ਸੁਖਵਿੰਦਰ ਕੌਰ ਰੰਧਾਵਾ ਸ਼੍ਰੋਮਣੀ ਅਕਾਲੀ ਦਲ ਦੇ ਜੋ ਉਮੀਦਵਾਰ ਸੀ, ਤਾਂ 30,558 ਵੋਟਾਂ ਹਾਸਲ ਉਹਨਾਂ ਦੇ ਵੱਲੋਂ ਕੀਤੀਆਂ ਗਈਆਂ ਤੇ ਵਾਰਿਸ ਪੰਜਾਬ ਦਾ ਜੋ ਉਮੀਦਵਾਰ ਸੀ ਮਨਦੀਪ ਖਾਲਸਾ, ਤਾਂ ਉਹਨਾਂ ਦੇ ਵੱਲੋਂ 19,420 ਵੋਟਾਂ ਹਾਸਲ ਕੀਤੀਆਂ ਗਈਆਂ ਨੇ। ਤਾਂ ਮਾਰਜਨ ਇੱਥੇ ਸਾਫ਼ ਨਜ਼ਰ ਆ ਰਿਹਾ ਕਿ ਜੇਕਰ ਸ਼੍ਰੋਮਣੀ ਅਕਾਲੀ ਦਲ ਅਤੇ ਵਾਰਿਸ ਪੰਜਾਬ ਦੇ ਜਾਂ ਫਿਰ ਬਾਕੀ ਜਿਹੜੇ ਅਕਾਲੀ ਦਲ ਦੇ ਫੈਕਸ਼ਨ ਹੈ ਉਹ ਇਕੱਠੇ ਹੋ ਕੇ ਇੱਥੇ ਲੜਦੇ ਤਾਂ ਫਿਰ ਇਹ ਨਤੀਜੇ ਹੋਰ ਵੀ ਹੋ ਸਕਦੇ ਸੀ, ਪਰ ਇੱਥੇ ਹਰਮੀਤ ਸੰਧੂ ਹੁਣਾਂ ਲਈ ਫਿਲਹਾਲ ਇਹ ਵੱਡੀ ਖਬਰ ਹੈ। ਫਿਲਹਾਲ ਉਹਨਾਂ ਨੂੰ ਰਾਹਤ ਮਿਲਦੀ ਹੋਈ ਵੀ ਕਹਿ ਸਕਦੇ ਹਾਂ, ਕਿਉਂਕਿ ਦਾਰੋਮਦਾਰ ਹੁੰਦਾ ਹੈ ਇੱਕ ਉਮੀਦਵਾਰ ਦੇ ਉੱਤੇ, ਕਿਉਂਕਿ ਸਾਰਾ ਜੋ ਮਸ਼ੀਨਰੀ ਹੈ ਸਰਕਾਰ ਦੀ ਉਹ ਇਸ ਉਮੀਦਵਾਰ ਦੇ ਉੱਤੇ ਲੱਗ ਜਾਂਦੀ ਹੈ, ਖਾਸ ਤੌਰ ਤੇ ਜਦੋਂ ਜਿਮਨੀ ਚੋਣਾਂ ਹੁੰਦੀਆਂ। ਔਰ ਲੋਕਾਂ ਦੀ ਵੀ ਗੱਲ ਕਰੀਏ ਤਾਂ ਲੋਕ ਵੀ ਇਹ ਸੋਚਦੇ ਨੇ ਕਿ ਜਦੋਂ ਜਿਮਨੀ ਚੋਣ ਹੈ, ਖਾਸ ਤੌਰ ਤੇ 1 ਸਾਲ ਹੀ ਰਹਿ ਚੁੱਕਾ ਹੈ, ਤਾਂ ਕਹਿੰਦੇ ਨੇ ਕਿ ਜੇਕਰ 1 ਸਾਲ ਦੀ ਹੀ ਗੱਲ ਹੈ ਤਾਂ ਫਿਰ 1 ਜਾਂ 2 ਸਾਲ ਦੀ ਗੱਲ ਹੈ ਤਾਂ ਫਿਰ ਅਸੀਂ ਨਵਾਂ ਉਮੀਦਵਾਰ ਜਾਂ ਨਵਾਂ ਕੈਂਡੀਡੇਟ ਕਿਸੇ ਹੋਰ ਪਾਰਟੀ ਦਾ ਚੁਣ ਕੇ ਤਾਂ ਕੀ ਕਰਾਂਗੇ। ਤਾਂ ਲੋਕ ਕਿਤੇ ਨਾ ਕਿਤੇ ਉਹੀ ਸੋਚ ਇੱਥੇ ਕੰਮ ਕੀਤੀ ਹੈ, ਸੱਤਾ ਧਿਰ ਪਾਰਟੀ ਨੂੰ ਇੱਥੇ ਸਮਰਥਨ ਦਿੱਤਾ ਗਿਆ ਹੈ, ਕਿਉਂਕਿ ਸੱਤਾ ਧਿਰ ਪਾਰਟੀ ਹੀ ਕੰਮ ਕਰਵਾ ਸਕਦੀ ਹੈ। ਖਾਸ ਤੌਰ ਤੇ ਜਦੋਂ ਆਖਰੀ 1-2 ਸਾਲ ਰਹਿੰਦੇ ਹੋਣ ਤਾਂ ਸੱਤਾ ਧਿਰ ਪਾਰਟੀ ਦੇ ਹੱਥ ਦੇ ਵਿੱਚ ਪਾਵਰ ਹੁੰਦੀ ਹੈ, ਸੱਤਾ ਧਿਰ ਪਾਰਟੀ ਦੇ ਜੋ ਲੀਡਰ ਨੇ ਉਹ ਕੰਮ ਕਰਵਾ ਸਕਦੇ ਨੇ। ਔਰ ਇੱਥੇ ਜੇਕਰ ਚੋਣਾਂ ਦੀ ਵੀ ਗੱਲ ਕਰੀਏ ਤਾਂ ਇਹ ਇਸ ਕਰਕੇ ਕਰਵਾਉਣੀ ਪਈ ਹੈ ਕਿਉਂਕਿ ਇੱਥੋਂ ਦੇ ਜਿਹੜੇ ਵਿਧਾਇਕ ਸੀ ਕਸ਼ਮੀਰ ਸਿੰਘ ਸੋਹਲ, ਤਾਂ ਉਹ ਉਹਨਾਂ ਦਾ ਅਚਨਚੇਤੀ ਦੇਹਾਂਤ ਹੋ ਜਾਂਦਾ, ਤਾਂ ਉਸ ਤੋਂ ਬਾਅਦ ਇਹ ਚੋਣਾਂ ਕਰਵਾਉਣ ਦੀ ਨੌਬਤ ਆਈ ਹੈ ਔਰ ਉਹੀ ਫਤਵਾ ਲੋਕਾਂ ਦੇ ਵੱਲੋਂ ਦਿੱਤਾ ਗਿਆ। ਉਸੇ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੂੰ ਇੱਥੇ ਦੁਬਾਰਾ ਪਿਆਰ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਹਾਲਾਂਕਿ ਫੈਕਟਰ ਕਈ ਕੰਮ ਕਰ ਰਹੇ ਨੇ, ਫੈਕਟਰ ਕੰਮ ਕਰ ਰਿਹਾ ਹੈ ਕਿ ਸੱਤਾ ਧਿਰ ਪਾਰਟੀ ਦੇ 1 ਸਾਲ ਜਾਂ 2 ਸਾਲ ਬਾਕੀ ਨੇ, ਤਾਂ ਉਸ ਸਾਲ ਦੇ ਵਿੱਚ ਜਿਹੜੇ ਕੰਮ ਸੱਤਾ ਧਿਰ ਪਾਰਟੀ ਕਰ ਸਕਦੀ ਹੈ ਤਾਂ ਅਸੀਂ ਕਰਵਾ ਲਈਏ। ਔਰ ਦੂਸਰੇ ਪਾਸੇ ਕਾਂਗਰਸ, ਕਿਉਂਕਿ ਕਾਂਗਰਸ ਦੇ ਵੱਲੋਂ ਪਹਿਲਾਂ ਹੀ ਜੋ ਬਿਆਨਬਾਜ਼ੀ ਕੀਤੀ ਜਾ ਰਹੀ ਸੀ ਤਾਂ ਉਹ ਕਾਫੀ ਵਿਵਾਦਾਂ ਦੇ ਵਿੱਚ ਆ ਚੁੱਕੀ ਸੀ। ਆਮ ਆਦਮੀ ਜੋ ਕਾਂਗਰਸ ਦੇ ਪ੍ਰਧਾਨ ਨੇ ਰਾਜਾ ਵੜਿੰਗ, ਤਾਂ ਉਹਨਾਂ ਦੇ ਵੱਲੋਂ 2-3 ਬਿਆਨ ਇਸ ਤਰੀਕੇ ਦੇ ਦਿੱਤੇ ਗਏ ਕਿ ਜਿਹੜੇ ਆਪਣੇ ਨਾਲ ਜੋ ਵੋਟਰ ਨੇ ਉਹ ਤੋੜ ਲਏ ਗਏ। ਕਿਉਂਕਿ ਜੇਕਰ ਤਰਨਤਾਰਨ ਦੀ ਗੱਲ ਕਰੀਏ ਨਾ ਤਾਂ ਤਰਨਤਾਰਨ ਸਿੱਖ ਆਬਾਦੀ ਵਾਲਾ ਇਲਾਕਾ ਹੈ, ਖਾਸ ਤੌਰ ਤੇ ਪੇਂਡੂ ਇਲਾਕਾ ਹੈ, ਤਾਂ ਕਾਂਗਰਸ ਦੀ ਸੋਚ ਕਈ ਵਾਰ ਸ਼ਹਿਰੀਆਂ ਦੀ ਵੋਟ ਮਿਲ ਜਾਂਦੀ ਹੈ ਕਈ ਵਾਰ ਕਾਂਗਰਸ ਨੂੰ। ਹਾਲਾਂਕਿ ਪਿੰਡਾਂ ਦੇ ਵਿੱਚ ਵੀ ਰਸੂਖ ਕਾਂਗਰਸ ਦਾ ਹੈਗਾ ਆ, ਪਰ ਕਿਤੇ ਨਾ ਕਿਤੇ ਉਹ ਜਿਹੜਾ ਪੇਂਡੂ ਤਬਕਾ ਉਹ ਪਿੱਛੇ ਹੋ ਜਾਂਦਾ ਹੈ। ਔਰ ਖਾਸ ਤੌਰ ਤੇ ਜਦੋਂ ਇਹਨਾਂ ਦੇ ਵੱਲੋਂ ਬੂਟਾ ਸਿੰਘ ਨੂੰ ਲੈ ਕੇ ਬਿਆਨਬਾਜ਼ੀ ਕੀਤੀ ਗਈ, ਕੇਂਦਰੀ ਮੰਤਰੀ ਰਹਿ ਚੁੱਕੇ ਨੇ ਔਰ ਉਹਨਾਂ ਨੂੰ ਲੈ ਕੇ ਬਿਆਨਬਾਜ਼ੀ, ਇੱਥੋਂ ਤੱਕ ਉਹਨਾਂ ਦੇ ਰੰਗ ਬਾਰੇ ਕਹਿ ਦਿੱਤਾ ਗਿਆ, ਮਜਬੀ ਸਿੱਖ ਉਹਨਾਂ ਨੂੰ ਕਿਹਾ ਗਿਆ, ਤਾਂ ਉਹ ਕਿਤੇ ਨਾ ਕਿਤੇ ਲੋਕਾਂ ਦੇ ਵੱਲੋਂ ਗੱਲ ਜ਼ਰੂਰ ਫੜੀ ਗਈ ਕਿ ਦਲਿਤਾਂ ਨੂੰ ਦਰਕਿਨਾਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਇੱਕ ਨਾ ਪਾਸੇ ਜਿਹੜਾ ਉਹਨਾਂ ਨੇ ਜਿਹੜੇ ਦਲਿਤ ਵੋਟ ਸੀ ਆਪਣੇ ਨਾਲੋਂ ਆਪਣੇ ਆਪ ਹੀ ਤੋੜ ਲਏ, ਪਰ ਦੂਸਰੇ ਪਾਸੇ ਜਿਹੜਾ ਉਹਨਾਂ ਦਾ ਬਿਆਨ ਖਾਲਿਸਤਾਨ ਨੂੰ ਲੈ ਕੇ ਸਾਹਮਣੇ ਆਉਂਦਾ, ਕਿਉਂਕਿ ਜਿਹੜੀ ਤਰਨਤਾਰਨ ਦਾ ਹਲਕਾ ਆ ਤਾਂ ਉਹ ਸਿੱਖੀ ਭਾਵਨਾਵਾਂ ਨੂੰ ਲੈ ਕੇ ਚੱਲਣ ਵਾਲਾ ਉਹ ਖਿੱਤਾ ਆ, ਤਾਂ ਉੱਥੇ ਜ਼ਿਆਦਾਤਰ ਜਿਹੜੀ ਆਬਾਦੀ ਉਹ ਵੀ ਸਿੱਖਾਂ ਦੀ ਹੈ। ਖਾਸ ਤੌਰ ਤੇ ਸੋਚ ਵੀ ਉਹਨਾਂ ਦੀ ਇਸ ਤਰੀਕੇ ਦੀ ਰਹਿੰਦੀ ਹੈ ਕਿ ਹਮੇਸ਼ਾ ਬਦਲਵੀਂ ਸੋਚ ਲੈ ਕੇ ਚੱਲਦੇ ਨੇ ਔਰ ਥੋੜੀ ਜਿਹੀ ਕਹਿ ਸਕਦੇ ਹਾਂ ਕਿ ਖਾੜਕੂ ਸੋਚ ਵੀ ਲੈ ਕੇ ਚੱਲਦੇ ਨੇ, ਪਰ ਇੱਥੇ ਬਦਲਾਵ ਲਿਆਉਣ ਦੇ ਵਿੱਚ ਰਾਜਾ ਵੜਿੰਗ ਉਹ ਕਾਮਯਾਬ ਨਹੀਂ ਹੋ ਸਕੇ, ਕਿਉਂਕਿ ਖਾਲਿਸਤਾਨ ਨੂੰ ਲੈ ਕੇ ਬਿਆਨ ਦਿੱਤਾ, ਉਸ ਖਿੱਤੇ ਦੇ ਵਿੱਚ ਦਿੱਤਾ ਜਿਹੜੀ ਸਿੱਖ ਭਾਵਨਾਵਾਂ ਨੂੰ ਲੈ ਕੇ ਅੱਗੇ ਚੱਲਦਾ, ਤਾਂ ਉਹ ਬਿਆਨ ਵੀ ਕਿਤੇ ਨਾ ਕਿਤੇ ਕਾਂਗਰਸ ਲਈ ਬਹੁਤ ਨੁਕਸਾਨਦੇਹ ਸਾਬਤ ਹੋਇਆ ਔਰ ਖਾਸ ਤੌਰ ਤੇ ਇਸ ਬਿਆਨ ਦੀ ਲੋੜ ਵੀ ਨਹੀਂ ਸੀ ਔਰ ਉਸ ਸਮੇਂ ਬਿਆਨ ਦਿੱਤਾ ਜਾਂਦਾ ਤਾਂ ਕਿਤੇ ਨਾ ਕਿਤੇ ਭਾਵਨਾ ਵੋਟਰ ਵੀ ਸਮਝ ਚੁੱਕੇ ਸੀ। ਔਰ ਜਿਹੜਾ ਇਹਨਾਂ ਦੇ ਵੱਲੋਂ ਉਮੀਦਵਾਰ ਉਤਾਰਿਆ ਗਿਆ ਕਰਨਵੀਰ ਬੁਰਜ, ਤੇ ਉਹ ਵੀ ਉਮੀਦਵਾਰ ਇਸ ਤਰੀਕੇ ਦਾ ਨਵਾਂ ਚਿਹਰਾ ਦਿੱਤਾ ਗਿਆ। ਹਾਲਾਂਕਿ ਇੱਕ ਰਸੂਖਦਾਰ ਉਮੀਦਵਾਰ ਇਹਨਾਂ ਨੇ ਉਤਾਰਿਆ ਸੀ, ਪਰ ਨਵਾਂ ਚਿਹਰਾ ਸੀ, ਸਭ ਤੋਂ ਅਮੀਰ ਕੈਂਡੀਡੇਟਾਂ ਦੇ ਵਿੱਚ ਸ਼ਾਮਲ ਸੀ, ਪਰ ਲੋਕ ਹੰਢੇ ਹੋਏ ਉਮੀਦਵਾਰ ਨੂੰ ਹੀ ਅਪਣਾਉਣਾ ਚਾਹੁੰਦੇ ਨੇ। ਖਾਸ ਤੌਰ ਤੇ ਜਦੋਂ ਥੋੜਾ ਸਮਾਂ ਬਾਕੀ ਹੋਵੇ ਤਾਂ ਉਦੋਂ ਕਿਸੇ ਨਵੇਂ ਲੀਡਰ ਦੇ ਹੱਥ ਵਾਗਡੋਰ ਦੇਣਾ ਤਾਂ ਬਹੁਤ ਔਖਾ ਹੁੰਦਾ ਹੈ। ਤਾਂ ਇਸ ਕਰਕੇ ਲੋਕਾਂ ਦੇ ਵੱਲੋਂ ਰਾਹ ਚੁਣਿਆ ਗਿਆ ਪੁਰਾਣੀ ਸੱਤਾ ਧਿਰ ਪਾਰਟੀ ਦਾ, ਤਾਂ ਜੋ ਕੰਮ ਵੀ ਕਰਵਾ ਸਕੇ ਜੇਕਰ ਥੋੜੇ ਸਮੇਂ ਦੇ ਵਿੱਚ ਰਹਿੰਦੇ, ਕਿਉਂਕਿ ਲੋਕਾਂ ਨੂੰ ਜੇ ਲੁਭਾਉਣਾ ਆ ਔਰ 27 ਸਿਰ ਤੇ ਖੜੀ ਹੈ, ਤੇ ਜੇਕਰ 27 ਦੀਆਂ ਚੋਣਾਂ ਦੇ ਵਿੱਚ ਕੋਈ ਕਮਾਲ ਦਿਖਾਉਣਾ ਆ ਤਾਂ ਫਿਰ ਆਮ ਆਦਮੀ ਪਾਰਟੀ ਨੂੰ ਹਰ ਜਿਮਨੀ ਚੋਣ ਦੇ ਵਿੱਚ ਵਧੀਆ ਪਰਫਾਰਮ ਕਰਨਾ ਪਵੇਗਾ। ਹਰ ਜੋ ਜਿਮਨੀ ਚੋਣ ਦੇ ਵਿੱਚ ਆਖਰੀ ਉਮੀਦਵਾਰ ਆਉਂਦਾ ਤਾਂ ਉਹਨੂੰ ਵੀ ਵਧੀਆ ਹੋਲਡ ਦੇਣਾ ਪਵੇਗਾ, ਉਹਦੇ ਕੋਲੋਂ ਕੁਝ ਕੰਮ ਕਰਵਾਉਣੇ ਪਵੇਗੇ। ਤਾਂ ਇਹ ਕੰਮ ਹੁਣ ਤਰਨਤਾਰਨ ਦੇ ਕਿਸ ਤਰੀਕੇ ਦੇ ਨਾਲ ਹੁੰਦੇ ਆ ਤਾਂ ਇਹ ਵੀ ਉਹ ਦੇਖਣ ਵਾਲਾ ਰਹੇਗਾ। ਪਰ ਇੱਥੇ ਫਸਮਾ ਮੁਕਾਬਲਾ ਜ਼ਰੂਰ ਦੇਖਣ ਨੂੰ ਮਿਲਿਆ। ਜੇਕਰ ਪਹਿਲੇ 8 ਰਾਉਂਡਾਂ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਤੇ ਅਕਾਲੀ ਦਲ ਦੇ ਵਿੱਚ ਇੱਕ ਤਰੀਕੇ ਦਾ ਫਸਮਾ ਮੁਕਾਬਲਾ ਸੀ। ਪਹਿਲੇ 3 ਰਾਉਂਡ ਦੇ ਵਿੱਚ ਤਾਂ ਸੁਖਵਿੰਦਰ ਕੌਰ ਰੰਧਾਵਾ ਉਹੀ ਅੱਗੇ ਚੱਲ ਰਹੇ ਸੀ, ਪਰ ਬਾਅਦ ਦੇ ਵਿੱਚ ਇਹ ਗਣਿਤ ਬਦਲ ਜਾਂਦਾ ਹੈ, ਕੈਲਕੂਲੇਸ਼ਨ ਬਦਲ ਜਾਂਦੀ ਹੈ ਔਰ ਆਮ ਆਦਮੀ ਪਾਰਟੀ ਦੇ ਉਮੀਦਵਾਰ harmeetsandhu ਪਹਿਲੇ ਨੰਬਰ ਤੇ ਆ ਜਾਂਦੇ ਨੇ ਔਰ ਉਸ ਤੋਂ ਬਾਅਦ ਇਹ ਲੀਡ ਵੱਧਦੀ ਜਾਂਦੀ ਹੈ ਲਗਾਤਾਰ, ਜਿਹੜੀ ਲੀਡ ਬੀਬੀ ਸੁਖਵਿੰਦਰ ਕੌਰ ਪਾਰ ਨਹੀਂ ਕਰ ਸਕੇ। ਹਾਲਾਂਕਿ ਕਿਤੇ ਨਾ ਕਿਤੇ ਖੋਰਾ ਮਨਦੀਪ ਸਿੰਘ ਖਾਲਸਾ ਹੁਣਾਂ ਦੇ ਵੱਲੋਂ ਵੀ ਜ਼ਰੂਰ ਲਗਾਇਆ ਗਿਆ, ਕਿਉਂਕਿ ਮਨਦੀਪ ਸਿੰਘ ਖਾਲਸਾ ਹੁਣਾਂ ਦੀਆਂ ਜਿਹੜੀਆਂ ਵੋਟਾਂ ਕਹਿ ਸਕਦੇ ਕਿ ਅਕਾਲੀ ਦਲ ਦੀਆਂ ਹੀ ਵੋਟਾਂ ਨੇ। ਔਰ ਦੂਸਰੇ ਪਾਸੇ ਜੇਕਰ ਇਹ ਮਨਦੀਪ ਸਿੰਘ ਖਾਲਸਾ ਚੋਣ ਮੈਦਾਨ ਦੇ ਵਿੱਚ ਨਾ ਉਤਰਦੇ, ਕੋਈ ਹੋਰ ਉਮੀਦਵਾਰ ਉਤਰਦਾ ਤਾਂ ਸ਼ਾਇਦ ਇੰਨਾ ਵੱਡਾ ਡੈਂਟ ਅਕਾਲੀ ਦਲ ਨੂੰ ਨਹੀਂ ਪੈਣਾ ਸੀ, ਕਿਉਂਕਿ ਮਨਦੀਪ ਖਾਲਸਾ ਦੀ ਗੱਲ ਕਰੀਏ ਤਾਂ ਉਹ ਸਨੀ ਸਿੰਘ ਦੇ ਭਰਾ ਨੇ, ਉਹ ਸਨੀ ਸਿੰਘ ਜਿਨ੍ਹਾਂ ਦੇ ਵੱਲੋਂ ਸੁਧੀਰ ਸੂਰੀ ਦਾ ਕਤਲ ਕੀਤਾ ਜਾਂਦਾ ਹੈ, ਬਾਅਦ ਦੇ ਵਿੱਚ ਜੇਲ੍ਹ ਦੇ ਵਿੱਚ ਸੂਬਾ ਸਿੰਘ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਸੂਬਾ ਸਿੰਘ ਜੋ ਕਿ 6 ਐਨਕਾਊਂਟਰ ਉਹਨਾਂ ਦੇ ਵੱਲੋਂ ਫੇਕ ਐਨਕਾਊਂਟਰ ਕੀਤੇ ਜਾਂਦੇ ਨੇ, ਪੰਜਾਬ ਦੇ ਨੌਜਵਾਨਾਂ ਨੂੰ ਮਾਰਿਆ ਜਾਂਦਾ ਹੈ। ਤਾਂ ਉਹ ਜਦੋਂ ਜੇਲ੍ਹ ਤੋਂ ਬਾਹਰ ਖਬਰ ਆਉਂਦੀ ਹੈ ਕਿ ਸਨੀ ਸਿੰਘ ਦੀ ਫਾਈਟ ਹੋ ਜਾਂਦੀ ਹੈ ਔਰ ਉਸ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ ਜਦੋਂ ਸੂਬਾ ਸਿੰਘ ਇੰਸਪੈਕਟਰ ਦੀ ਮੌਤ ਹੋ ਜਾਂਦੀ ਹੈ ਤਾਂ ਹਿੰਦੂ ਲੋਕ ਵੀ ਕੁਝ ਫਤਵਾ ਦੇ ਜਾਂਦੇ ਨੇ ਮਨਦੀਪ ਸਿੰਘ ਦੇ ਪਾਸੇ, ਕਹਿੰਦੇ ਕਿ ਸਾਡੇ ਬੱਚੇ ਫੇਕ ਐਨਕਾਊਂਟਰਾਂ ਦੇ ਵਿੱਚ ਮਾਰੇ ਗਏ, ਤਾਂ ਮਨਦੀਪ ਸਿੰਘ ਦੇ ਭਰਾ ਨੇ ਉਹਦਾ ਬਦਲਾ ਲਿਆ। ਤਾਂ ਇਹ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਇੰਨੀਆਂ ਕੁ ਵੋਟਾਂ ਦਿਵਾਉਣ ਦੇ ਵਿੱਚ ਵੀ ਸਹਿਯੋਗ ਕਰਦਾ। ਹਾਲਾਂਕਿ ਜਿਹੜੀ ਉਮੀਦ ਕੀਤੀ ਜਾ ਰਹੀ ਸੀਗੀ ਵੀ ਜਿਸ ਤਰੀਕੇ ਦੇ ਨਾਲ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਜਿੱਤਦੇ ਨੇ, ਵੱਡੀ ਲੀਡ ਹਾਸਲ ਕਰਦੇ ਨੇ, ਤਾਂ ਕੁਝ ਮਾਹਰਾਂ ਦਾ ਉਹ ਵੀ ਕਹਿਣਾ ਸੀ ਕਿ ਇਹ ਮਨਦੀਪ ਖਾਲਸਾ ਉਸ ਵਹਾਅ ਦੇ ਵਿੱਚ ਵੀ ਜ਼ਿਆਦਾ ਵੋਟਾਂ ਹਾਸਲ ਕਰ ਸਕਦੇ ਨੇ, ਪਰ ਉਹ ਫੈਕਟਰ ਵੀ ਇੱਥੇ ਉਹਨਾਂ ਲਈ ਕਾਮਯਾਬ ਨਹੀਂ ਹੋਇਆ, ਕਿਉਂਕਿ ਅੰਮ੍ਰਿਤਪਾਲ ਹੁਣਾਂ ਦੀ ਗੱਲ ਕਰੀਏ ਤਾਂ ਉਹ ਦੌਰ ਸੀ ਜਦੋਂ ਅੰਮ੍ਰਿਤਪਾਲ ਚੋਣਾਂ ਜਿੱਤ ਕੇ ਆਉਂਦੇ ਨੇ। 2022 ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਆਉਂਦੀ ਹੈ ਤਾਂ ਉਦੋਂ ਉਹਨਾਂ ਦੀ ਲਹਿਰ ਸੀ। ਜਦੋਂ ਬਾਅਦ ਦੇ ਵਿੱਚ ਵਾਰਿਸ ਪੰਜਾਬ ਦੇ ਅੰਮ੍ਰਿਤਪਾਲ ਖਡੂਰ ਸਾਹਿਬ ਤੋਂ ਚੋਣ ਜਿੱਤਦੇ ਨੇ ਤਾਂ ਉਦੋਂ ਉਹਨਾਂ ਦਾ ਦੌਰ ਸੀ, ਉਹਨਾਂ ਦੀ ਹਵਾ ਚੱਲ ਰਹੀ ਸੀ, ਉਹਨਾਂ ਦੇ ਬਿਆਨ ਵਾਇਰਲ ਹੋ ਰਹੇ ਸੀ, ਉਹਨਾਂ ਨੂੰ ਤਾਜ਼ਾ-ਤਾਜ਼ਾ ਗ੍ਰਿਫਤਾਰ ਕੀਤਾ ਗਿਆ ਸੀ, ਤਾਂ ਲੋਕ ਭਾਵਨਾਵਾਂ ਜੁੜੀਆਂ ਹੋਈਆਂ ਸੀ, ਪਰ ਕਿਤੇ ਨਾ ਕਿਤੇ ਉਹ ਹੋਲਡ ਵੀ ਹੁਣ ਘਟਦਾ ਜਾ ਰਿਹਾ ਸੀ। ਤਾਂ ਮਨਦੀਪ ਖਾਲਸਾ ਲਈ ਫੈਕਟਰ ਜਿੱਥੇ ਕੰਮ ਵੀ ਕਈ ਕਰ ਰਹੇ ਸੀ, ਪਰ ਉੱਥੇ ਉਹਨਾਂ ਦੀ ਕਹਿ ਸਕਦੇ ਇੰਟੈਂਸਿਟੀ ਘਟ ਚੁੱਕੀ ਸੀ, ਉਹ ਵਹਾਅ, ਉਹ ਲਹਿਰ ਘਟ ਚੁੱਕੀ ਸੀ ਜਿਹੜੀ ਲਹਿਰ ਮਨਦੀਪ ਖਾਲਸਾ ਨੂੰ ਜਿਤਾ ਸਕਦੀ ਸੀ। ਔਰ ਜੜ੍ਹਾਂ 'ਚ ਬੈਠ ਕੇ ਕਹਿ ਸਕਦੇ ਹਾਂ ਸੁਖਵਿੰਦਰ ਕੌਰ ਰੰਧਾਵਾ ਦੇ ਅਕਾਲੀ ਦਲ ਦੇ ਉਮੀਦਵਾਰ, ਕਿਉਂਕਿ ਇਹ ਧਰਮੀ ਫੌਜੀਆਂ ਦੀ ਧੀ ਮੰਨੇ ਜਾਂਦੇ ਨੇ ਸੁਖਵਿੰਦਰ ਕੌਰ ਰੰਧਾਵਾ, ਔਰ ਉਹ ਲੈ ਕੇ ਚੱਲੇ ਸੀ ਪੰਥਕ ਰਵਾਇਤਾਂ ਨੂੰ ਦੁਬਾਰਾ ਜਿਉਂਦਾ ਕਰਨ ਲਈ ਅਕਾਲੀ ਦਲ ਇੱਥੇ ਜੂਝ ਰਿਹਾ ਸੀ, ਔਰ ਉਹਨਾਂ ਦੇ ਵੱਲੋਂ ਉਮੀਦਵਾਰ ਇੱਕ ਇਸ ਤਰੀਕੇ ਨਾਲ ਦਿੱਤਾ ਗਿਆ ਤਾਂ ਜੋ ਪੰਥਕ ਵੋਟ ਉਹਨਾਂ ਨੂੰ ਮਿਲ ਜਾਵੇ, ਖੇਤਰੀ ਪਾਰਟੀ ਹੋਣ ਦੇ ਨਾਤੇ ਉਹਨਾਂ ਨੂੰ ਇੱਕ ਹੋਲਡ ਮਿਲੇ। ਪਰ ਉਹਨਾਂ ਦੀ ਜਿਹੜੀ ਇਹ ਸਟ੍ਰੈਟਜੀ ਹੈ ਆਖਰੀ ਮੌਕੇ ਦੇ ਉੱਤੇ ਕੰਮ ਨਹੀਂ ਕਰ ਸਕੀ। ਹਾਲਾਂਕਿ ਅਕਾਲੀ ਦਲ ਲਈ ਵੱਡਾ ਫਾਇਦਾ ਜ਼ਰੂਰ ਹੈ। ਅਕਾਲੀ ਦਲ ਇੱਥੋਂ 27 ਦੀਆਂ ਚੋਣਾਂ ਦਾ ਟੀਜ਼ਰ ਕਹਿ ਸਕਦੇ ਹਾਂ ਕਿ ਉਹਨਾਂ ਦਾ ਟੀਜ਼ਰ ਦੇਖ ਸਕਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਵੀ ਜ਼ਰੂਰ ਸਵੀਕਾਰ ਕੀਤਾ ਜਾਵੇਗਾ ਲੋਕਾਂ ਦੇ ਵੱਲੋਂ। ਔਰ ਆਮ ਆਦਮੀ ਪਾਰਟੀ ਲਈ ਪਰ ਇਹ ਤਸਵੀਰ ਬਿਲਕੁਲ ਸਾਫ਼ ਹੋ ਚੁੱਕੀ ਹੈ। ਆਮ ਆਦਮੀ ਪਾਰਟੀ ਇੱਥੇ ਵੱਡੀ ਜਿੱਤ ਹਾਸਲ ਕਰ ਚੁੱਕੀ ਹੈ। 12,000 ਤੋਂ ਵੱਧ ਵੋਟਾਂ ਦੇ ਨਾਲ harmeetsandhu ਨੇ ਜਿੱਤ ਹਾਸਲ ਕੀਤੀ ਹੈ। ਔਰ ਜੋ ਕਾਂਗਰਸ ਹੈ ਤੇ ਭਾਜਪਾ ਹੈ ਉਹ ਇੱਥੇ ਹਾਰਦੇ ਹੋਏ ਨਜ਼ਰ ਆ ਰਹੇ ਨੇ, ਬੁਰੇ ਤਰੀਕੇ ਦੇ ਨਾਲ ਹਾਰੇ ਨੇ ਔਰ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਚੁੱਕੀਆਂ ਨੇ।